ਟਿਕ ਗਈ, ਇਹ ਅੰਮ੍ਰਿਤ ਦੇ ਗੁਣ ਟਿਕ ਗਏ। ਭਾਵ ਜਿਹੜਾ ਪ੍ਰਮਾਤਮਾ ਦੇ ਦੇਸ਼ ਪਹੁੰਚ ਗਿਆ ਤੇ ਉਹਦੀ ਵਡਿਆਈ ਕਰਦੇ ਨੇ ਭਾਈ ਗੁਰਦਾਸ ਜੀ। ਨਖ ਸਿੱਖ ਲੋ ਸਗਲ ਅੰਗ ਰੋਮ ਰੋਮ ਕਰ ਕਾਟ ਕਾਟ ਸਿੱਖਨ ਕੇ ਚਰਨ ਪਰ ਵਾਰੀਐ। ਅਗਨ ਜਲਾਏ ਫੁਨ ਪੀਸਨ ਪਸਾਏ ਤਾਹੇ ਲੈ ਉੱਡੈ ਪਵਨ ਹੋਏ ਅਨਕ ਪ੍ਰਕਾਰੀਐ। ਜਤ ਕਤ ਸਿੱਖ ਪਗ ਧਰੈ ਗੁਰ ਪੰਥ ਪ੍ਰਾਤ ਤਾਹੂ ਤਾਹੂ ਮਾਰਗ ਮੈਂ ਭਸਮ ਕੇ ਡਾਰੀਐ। ਤੇਹ ਪਦ ਪਾਦਕ ਚਰਨ ਲਿਵ ਲਾਗੀ ਰਹਿ ਦਇਆ ਕੇ ਦਿਆਲ ਮੋਹੇ ਪਤਿਤ ਉਧਾਰੀਐ। ਭਾਈ ਗੁਰਦਾਸ ਜੀ ਕਹਿਣ ਲੱਗੇ ਜੇ ਕੋਈ ਗੁਰਸਿੱਖ ਬਣ ਜਾਵੇ, ਪ੍ਰੀਤਮ ਦੇ ਦੇਸ਼ ਪਹੁੰਚ ਜਾਵੇ, ਕਹਿਣ ਲੱਗੇ ਉਸ ਗੁਰਸਿੱਖ ਤੋਂ ਨਖ ਸਿੱਖ, ਨਖ ਪੈਰ ਦੇ ਅੰਗੂਠੇ ਦਾ ਨਹੁੰ, ਸਿੱਖ ਜਿਹੜੀ ਸਿਰ ਦੀ ਚੋਟੀ, ਕਹਿਣ ਲੱਗੇ ਪੈਰ ਦੇ ਅੰਗੂਠੇ ਤੋਂ ਲੈ ਕੇ ਮੇਰੇ ਸਿਰ ਦੀ ਚੋਟੀ ਤੱਕ ਨਖ ਸਿੱਖ ਲੋ ਸਗਲ ਅੰਗ ਰੋਮ ਰੋਮ ਕਰ ਕਾਟ ਕਾਟ ਸਿੱਖਣ ਕੇ ਚਰਨ ਪਰ ਵਾਰੀਐ। ਕਹਿਣ ਲੱਗੇ ਇਹ ਟੁਕੜੇ ਟੁਕੜੇ ਕਰਕੇ ਮੇਰਾ ਤਨ ਗੁਰਸਿੱਖਾਂ ਤੋਂ ਵਾਰ ਦਿੱਤਾ ਜਾਵੇ। ਇੱਥੇ ਹੀ ਬਸ ਨਹੀਂ, ਜਿਹੜੇ ਸਰੀਰ ਦੇ ਨਿੱਕੇ ਨਿੱਕੇ ਟੋਟੇ ਕੀਤੇ ਗਏ ਨੇ, ਅਗਨ ਜਲਾਏ ਫੁਨ ਪੀਸਨ ਪਸਾਏ ਤਾਹੇ ਲੈ ਉੱਡੈ ਪਵਨ ਹੋਏ ਅਨਕ ਪ੍ਰਕਾਰੀਐ। ਕਹਿੰਦੇ ਫਿਰ ਇਹਨੂੰ ਅੱਗ ਵਿੱਚ ਸਾੜ ਕੇ, ਇਹਨਾਂ ਨੂੰ ਪੀਹ ਕੇ, ਇਹਨਾਂ ਦੀ ਰਾਖ ਬਣਾ ਕੇ ਹਵਾ ਇਸ ਰਾਖ ਨੂੰ ਉਡਾ ਕੇ ਲੈ ਜਾਵੇ। ਤੇ ਉਡਾ ਕੇ ਕਿੱਥੇ ਲੈ ਜਾਵੇ? ਜਤ ਕਤ ਸਿੱਖ ਪਗ ਧਰੈ ਗੁਰ ਪੰਥ ਪ੍ਰਾਤ, ਜਿੱਥੋਂ ਦੀ ਜਿਹੜੀਆਂ ਰਾਹਾਂ ਤੋਂ ਗੁਰਸਿੱਖਾਂ ਨੇ ਲੰਘਣਾ, ਕਹਿੰਦੇ ਇਹ ਜਿਹੜੀ ਮੇਰੇ ਸਰੀਰ ਦੀ ਸੁਆਹ ਹੈ ਇਹ ਉਸ ਰਾਹ ਤੇ ਹਵਾ ਵਿਛਾ ਦੇਵੇ। ਤੇ ਫਿਰ ਜਿਹੜੀ ਮੇਰੀ ਇਹ ਸਰੀਰ ਦੀ ਸੁਆਹ ਹੈ ਜਦੋਂ ਗੁਰਸਿੱਖਾਂ ਦੇ ਚਰਨਾਂ ਨੂੰ ਛੂਏਗੀ ਤੇ ਇਹ ਪਦ ਪਾਦਕ ਚਰਨ ਲਿਵ ਲਾਗੀ ਰਹੈ ਦਇਆ ਕੇ ਦਿਆਲ ਮੋਹੇ ਪਤਿਤ ਉਧਾਰੀਐ। ਕਿ ਬੇਨਤੀ ਕਰੇ ਮੇਰੀ ਇਹ ਸੁਆਹ ਮੇਰੇ ਵਾਸਤੇ ਕਿ ਮੈਨੂੰ ਉਹ ਪ੍ਰੀਤਮ ਦੇ ਦੇਸ਼ ਲੈ ਜਾਵੇ ਜਿੱਥੇ ਉਹ ਗੁਰਸਿੱਖ ਪਹੁੰਚੇ ਹੋਏ ਨੇ। ਪਰ ਇਹ ਜਿਹੜੀ ਸਫ਼ਰ ਹੈ, ਜਿਹੜਾ ਇਹ ਪ੍ਰੀਤਮ ਦੇ ਦੇਸ਼ ਪਹੁੰਚਣ ਵਾਲਾ, ਵਡਿਆਈ ਤੇ ਬਹੁਤ ਹੈ। ਹੁਣ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜੇ ਅਸੀਂ ਪੜ੍ਹੀਏ ਤੇ ਚਾਰ ਨੁਕਤੇ ਸਾਡੇ ਮੋਟੇ ਜਿਹੇ ਸਾਹਮਣੇ ਆਉਂਦੇ ਨੇ। ਇੱਕ ਤਾਂ ਨਿਰੋਲ ਸੱਚ ਦਾ ਜ਼ਿਕਰ ਹੈ। ਪਾਵਨ ਬਾਣੀ ਜਿਹੜੀ ਹੈ, ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਸੱਚ ਦਾ ਜ਼ਿਕਰ ਹੈ। ਤੇ ਫਿਰ ਉਸ ਸੱਚ ਨੂੰ ਪ੍ਰਾਪਤ ਕਰਨ ਦੀ ਜਿਹੜੀ ਜੁਗਤ ਹੈ, ਢੰਗ, ਤਰੀਕਾ, ਵਿਧੀ, ਉਹਦਾ ਜ਼ਿਕਰ ਹੈ। ਫਿਰ ਜਿਨ੍ਹਾਂ ਨੇ ਸੱਚ ਨੂੰ ਪ੍ਰਾਪਤ ਕਰ ਲਿਆ ਉਹਨਾਂ ਦੀ ਵਡਿਆਈ ਹੈ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆੜ ਦਾਮ ਕੋ ਛੀਪਰੋ ਹੋਇਓ ਲਖੀਣਾ, ਬੁਨਣਾ ਤਨਣਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ, ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੁਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਨ ਨਾਈ ਬੁਤਕਾਰੀਓ ਘਰ ਘਰ ਸੁਨਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਨਿਆ।
ਇਹ ਵਿਧ ਸੁਣ ਕੇ ਜਾਟ ਰੋਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆਂ ਧੰਨਾ ਵਡ ਭਾਗਾ। ਇਹਨਾਂ ਨੂੰ ਸੁਣ ਕੇ ਭਗਤ ਧੰਨਾ।